ਮੁੱਖ ਮੰਤਰੀ ਨੇ ਕਰੀਬਨ 3 ਸਾਲ ਪਹਿਲਾਂ ਇਸੇ ਧਰਤੀ ਤੇ ਖੜ੍ਹ ਕੇ ਇਹ ਦਾਅਵਾ ਕੀਤਾ ਸੀ ਕਿ ਅਸੀਂ ਗੁਰਦੁਆਰਾ ਸਾਹਿਬ ਨੂੰ ਆਉਂਦੀਆਂ ਸੜਕਾਂ ਨੂੰ ਡਬਲ ਕਰਾਂਗੇ ਤੇ ਇਹਨਾਂ ਨੂੰ ਪੱਕੀਆਂ ਕਰਾਂਗੇ। ਪੱਕੀਆਂ ਦਾ ਕੀ ਕਰਨੀਆਂ ਸੀ, ਜਿਹੜੀਆਂ ਸੜਕਾਂ ਕੁਝ ਬਚੀਆਂ ਵੀ ਨੇ ਉਹਨਾਂ ਦੇ ਵੀ ਬੁਰੇ ਹਾਲ ਨੇ। ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲੀਆਂ ਸੜਕਾਂ ਦੇ ਉੱਤੇ ਕੇਵਲ ਲੁੱਕ ਪਾ ਕੇ ਕਵਰ ਕਰ ਦਿੱਤਾ ਜਾਂਦਾ ਟੋਇਆਂ ਨੂੰ। ਆਹ ਸੜਕਾਂ ਦਾ ਹਾਲ ਕਿਸ ਤਰੀਕੇ ਦਾ ਕਿ ਕੇਵਲ ਪੈਰ ਮਾਰਦੇ ਹੀ ਸੜਕਾਂ ਭੁਰਦੀਆਂ ਨਜ਼ਰ ਆ ਰਹੀਆਂ ਨੇ।
ਕਿ ਜੋ ਸਾਡੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੀਆਂ ਸੜਕਾਂ ਹੈ, ਇਹਨਾਂ ਦੀ ਬਹੁਤ ਜ਼ਿਆਦਾ ਮੰਦੀ ਹਾਲਤ ਹੈ ਜੀ। 2 ਸਾਲ ਤੋਂ ਇਹਨਾਂ ਦਾ ਬੁਰਾ ਹੀ ਹਾਲ ਹੈ ਜੀ ਰੋਡਾਂ ਦਾ। ਸਭ ਤੋਂ ਵੱਧ ਮਾੜਾ ਹਾਲ ਹੈ aam aadmi party ਦਾ ਜੀ।
ਅਸੀਂ ਨਾ ਨੰਗੇ ਪੈਰ ਆਏ ਸੀ, ਸਾਨੂੰ ਬਹੁਤ ਮੁਸ਼ਕਿਲ ਹੋਇਆ ਗੁਰਦੁਆਰੇ ਤੱਕ ਪਹੁੰਚਣ ਲਈ।
ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਇੱਕ ਵੀ ਪੈਸਾ ਨਹੀਂ ਆਇਆ। ਅੱਗੇ ਹਮੇਸ਼ਾ ਜਿਹੜਾ ਹੈਗਾ ਸ਼ਹੀਦੀ ਜੋੜ ਮੇਲੇ ਦੇ ਟਾਈਮ ਦੇ ਉੱਤੇ ਮੇਲਾ ਫੰਡ ਆਇਆ ਕਰਦਾ ਸੀ, ਜਿਹਦੇ ਨਾਲ ਇਹਨਾਂ ਦੀ ਇੱਥੇ ਰਿਪੇਅਰ ਵਗੈਰਾ ਕਰ ਦਿੱਤੀ ਜਾਂਦੀ ਸੀ। ਮੈਂ ਗਰੰਟੀ ਦੇ ਕੇ ਦੇ ਸਕਦਾ ਕਿ ਇੱਕ ਸੜਕ ਬਣਾਉਣ ਦੀ ਵੀ ਗੁੰਜਾਇਸ਼ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹ ਨਹੀਂ ਹੈਗੀ।
ਮੁੱਖ ਮੰਤਰੀ ਦੇ ਐਲਾਨ ਤੇ ਦਾਅਵਿਆਂ ਤੇ ਵਾਅਦਿਆਂ ਤੋਂ ਬਾਅਦ ਆਖਿਰਕਾਰ 3 ਸਾਲ ਬਾਅਦ ਪ੍ਰਸ਼ਾਸਨ ਜਾਗਦਾ ਤੇ ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲੀਆਂ ਸੜਕਾਂ ਦੇ ਉੱਤੇ ਕੇਵਲ ਲੁੱਕ ਪਾ ਕੇ ਕਵਰ ਕਰ ਦਿੱਤਾ ਜਾਂਦਾ ਟੋਇਆਂ ਨੂੰ। ਤਸਵੀਰਾਂ ਦੇਖ ਲਓ ਆਪ, ਜੇ ਸੜਕਾਂ ਮੂੰਹੋਂ ਬੋਲਦੀਆਂ ਨੇ ਕਿ ਐਮਰਜੈਂਸੀ ਦੇ ਵਿੱਚ ਤੇ ਫੰਡਾਂ ਦਾ ਦਾਅਵਾ ਕਰਨ ਦੇ ਬਾਅਦ ਆਖਿਰਕਾਰ ਆਹ ਸੜਕਾਂ ਦਾ ਹਾਲ ਕਿਸ ਤਰੀਕੇ ਦਾ ਕਿ ਕੇਵਲ ਪੈਰ ਮਾਰਦੇ ਹੀ ਸੜਕਾਂ ਭੁਰਦੀਆਂ ਨਜ਼ਰ ਆ ਰਹੀਆਂ ਨੇ। ਇਹ ਸੜਕਾਂ ਜਿਹੜੀਆਂ ਨੇ ਹੱਥ ਨਾਲ ਜਿਹੜੀਆਂ ਦੇਖੋ ਇਹ ਹੱਥ ਨਾਲ ਟੁੱਟਦੀਆਂ ਨਜ਼ਰ ਆ ਰਹੀਆਂ ਨੇ। ਸੋ ਇਹ ਹਾਲ ਨੇ, ਇਹ ਹਾਲ ਹੀਲੇ ਬਣਾਏ ਗਏ ਨੇ ਕਿ ਇੱਥੇ ਸੜਕਾਂ ਜਿਹੜੀਆਂ ਨੇ ਉਹ ਭੋਰੀਆਂ ਜਾਣ, ਟੁੱਟੀਆਂ ਜਾਣ। ਤੇ ਇਹ ਸੜਕਾਂ ਦਾ ਹਾਲ ਜਦ ਕੋਈ ਲੋਕ ਜਾਂ ਕੋਈ ਭਾਰੀ ਵਾਹਨ ਇੱਥੇ ਦੀ ਗੁਜ਼ਰੇਗਾ ਤਾਂ ਕੀ ਹੋ ਜਾਵੇਗਾ। ਕੇਵਲ ਦਾਅਵੇ ਵਾਅਦੇ ਕੀਤੇ ਜਾ ਰਹੇ ਆ। ਤਮਾਮ ਸੜਕ ਦਿਖਾ ਰਹੇ ਆ, ਦੇਖੋ ਸਿਰੇ ਤੱਕ ਸੜਕ ਹੈ, ਫਤਿਹਗੜ੍ਹ ਸਾਹਿਬ ਨੂੰ ਜਾਣ ਵਾਲਾ ਰਸਤਾ ਹੈ ਤੇ ਰਸਤੇ ਦੇ ਉੱਤੇ ਮੇਨ ਸੜਕ ਹੈ ਜਿਹੜੀ ਬਸੀ ਪਠਾਣਾ ਤੋਂ ਫਤਿਹਗੜ੍ਹ ਸਾਹਿਬ ਨੂੰ ਜਾਂਦੀ ਹੈ। ਤੇ ਇਹ ਸੜਕ ਦਾ ਹਾਲ ਹੈ ਕਿ ਇੱਥੇ ਕੇਵਲ ਪੈਚ ਵਰਕ ਕਰ ਦਿੱਤਾ ਗਿਆ ਹੈ, ਇਹ ਆਪਣੀਆਂ ਕਮੀਆਂ ਨੂੰ ਲੁਕਾਉਣ ਦੇ ਲਈ। ਬੇਸ਼ੱਕ ਪ੍ਰਸ਼ਾਸਨ ਨੇ ਤੇ ਇੱਥੇ ਐਮਐਲਏ ਨੇ ਦਾਅਵਾ ਕੀਤਾ ਕਿ ਕਰੋੜਾਂ ਰੁਪਈਆ ਇੱਥੇ ਆ ਰਿਹਾ, ਜਿਹਦੇ ਨਾਲ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ ਤਾਂ ਕਿ ਸ਼ਹੀਦੀ ਜੋੜ ਮੇਲ ਦੇ ਵਿੱਚ ਆਉਣ ਜਾਣ ਵਾਲਿਆਂ ਨੂੰ ਦਿੱਕਤ ਨਾ ਆਵੇ, ਪਰ ਸੜਕਾਂ ਦਾ ਕੀ ਹਾਲ ਹੈ ਤੁਹਾਡੇ ਸਾਹਮਣੇ ਆ।
ਕਿ ਜੋ ਸਾਡੇ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੀਆਂ ਸੜਕਾਂ ਹੈ, ਇਹਨਾਂ ਦੀ ਬਹੁਤ ਜ਼ਿਆਦਾ ਮੰਦੀ ਹਾਲਤ ਹੈ ਜੀ। ਇਹਨਾਂ ਦਾ ਪਹਿਲੀਆਂ ਸਰਕਾਰਾਂ ਨਾਲੋਂ ਵੀ ਬੁਰਾ ਹਾਲ ਹੈ ਇਸ ਸਰਕਾਰ ਦਾ। ਇੱਥੇ ਹੀ ਕੀ ਫਤਿਹਗੜ੍ਹ ਕੀ, ਮੈਂ ਇੱਧਰ ਰਾਜਪੁਰੇ ਸਾਈਡ ਅਸੀਂ ਜਾਂਦੇ ਹਾਂ, ਜੋ ਨਲਾਸ ਰੋਡ ਹੈ ਉਸ ਦਾ ਵੀ ਬੁਰਾ ਹਾਲ ਹੈ।
ਮੇਲੇ ਦੇ ਵਿੱਚ ਵੀ ਸੜਕਾਂ ਦਾ ਬੁਰਾ ਹਾਲ ਆ। ਹੁਣ ਆਹ ਦੇਖ ਲਓ, ਇੱਥੇ ਆਪਣੇ ਜੋਤੀ ਸਰੂਪ ਬੱਤੀਆਂ ਵਾਲੇ ਚੌਕ ਤੋਂ ਸਰਹੰਦ ਰੋਡ ਹੁਣ ਰਿਪੇਅਰ ਕਰ ਰਹੇ ਆ ਤੇ ਉਧਰ ਆਪਣਾ ਲਿੰਕਨ ਕਾਲਜ ਵਾਲਾ ਰੋਡ ਜੀ, ਆਹ 5-4 ਦਿਨ ਹੋਏ ਹੁਣ ਰਿਪੇਅਰ ਕਰ। 2 ਸਾਲ ਤੋਂ ਇਹਨਾਂ ਦਾ ਬੁਰਾ ਹੀ ਹਾਲ ਆ ਜੀ ਰੋਡਾਂ ਦਾ। ਸਭ ਤੋਂ ਵੱਧ ਮਾੜਾ ਹਾਲ ਹੈ aam aadmi party ਦਾ ਜੀ।
ਤੇ ਅਸੀਂ ਫਤਿਹਗੜ੍ਹ ਸਾਹਿਬ ਆਏ ਸੀ, ਅਸੀਂ ਨਾ ਨੰਗੇ ਪੈਰ ਆਏ ਸੀ, ਸਾਨੂੰ ਬਹੁਤ ਮੁਸ਼ਕਿਲ ਹੋਇਆ ਗੁਰਦੁਆਰੇ ਤੱਕ ਪਹੁੰਚਣ ਲਈ ਤੇ ਇੱਥੇ ਦੀ ਸੜਕਾਂ ਦਾ ਬਹੁਤ ਬੁਰਾ ਹਾਲ ਆ। ਪਲੀਜ਼ ਤੁਸੀਂ ਮਤਲਬ ਕਿ ਥੋੜ੍ਹਾ ਜਿਹਾ ਕਰੋ, ਕਿਰਪਾ ਕਰੋ।
ਹਾਂਜੀ, ਅਸੀਂ ਮਤਲਬ ਕਿ ਕਾਫੀ ਸੜਕ ਟੁੱਟੀ ਹੋਈ ਹੈ ਤੇ ਬਹੁਤ ਆਉਣ 'ਚ ਦਿੱਕਤ ਵੀ ਆਈ ਹੈ, ਜਿਸ ਕਰਕੇ ਜਿਹੜਾ ਹੈ ਨੰਗੇ ਪੈਰ ਆਉਣਾ ਪੈਂਦਾ। ਕਾਫੀ ਸੰਗਤ ਆਉਂਦੀ ਆ ਤੇ ਸਰਕਾਰ ਨੂੰ ਇਹ ਬੇਨਤੀ ਆ ਕਿ ਜਿਹੜੀ ਇਹ ਸੜਕ ਤਿਆਰ ਕੀਤੀ ਜਾਵੇ।
ਸੜਕਾਂ ਦਾ ਵੀਰੇ ਤੁਸੀਂ ਦੇਖ ਹੀ ਰਹੇ ਆ ਵੀ ਕੀ ਹਾਲ ਆ। ਸਾਨੂੰ ਪਤਾ ਵੀ ਅਸੀਂ ਆਟੋ ਕਿਵੇਂ ਚਲਾਉਂਦੇ ਹਾਂ, ਹੋਰ ਵੀ ਪ੍ਰਸ਼ਾਸਨ ਨੂੰ ਵੀ ਪਤਾ ਵੀ ਕਿਵੇਂ ਸੜਕਾਂ ਦਾ ਹਾਲ ਇਹਨਾਂ ਦਾ। ਆਲੇ ਦੁਆਲੇ ਵੀ ਖਾਲੀ ਇਹੀ ਸੜਕ ਦਾ ਨਹੀਂ ਹੈਗਾ। ਹੁਣ ਦੇਖੋ ਮੇਲੇ ਦਾ ਚੱਲ ਰਿਹਾ ਆਹ ਆਪਣਾ ਟਾਈਮ, ਹੁਣ ਵੀ ਇਹੀ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ। ਪਹਿਲਾਂ 2 ਮਹੀਨੇ ਪਹਿਲਾਂ ਇਹ ਕੰਮ 2 ਮਹੀਨੇ ਪਹਿਲਾਂ ਕਰਨਾ ਚਾਹੀਦਾ ਇਹਨਾਂ ਨੂੰ ਸੜਕਾਂ ਦਾ, ਜਿਵੇਂ ਕਿ ਸੜਕਾਂ ਦੀ ਹਾਲਤ ਹੈ। ਇੱਧਰ ਦੇਖ ਲਓ ਜੀ, ਆਪਣੇ ਮੋਤੀ ਰਾਮ ਮਹਿਰਾ ਸਾਹਿਬ ਉੱਤੇ ਵੀ ਸੜਕ ਪੱਟੀ ਪਈ ਆ। ਇੱਧਰ ਆਪਣੇ ਜਿਹੜਾ ਮਾਧੋਪੁਰ ਸਾਈਡ ਨੂੰ ਰੋਡ ਜਾਂਦਾ ਜੀ ਖੰਡਾ ਚੌਂਕ ਤੋਂ, ਉਹ ਵੀ ਸੜਕ ਪੱਟੀ ਪਈ ਆ। ਹੁਣ ਆਪੇ ਤੁਸੀਂ ਦੇਖ ਲਓ ਜੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੀਦਾ।
ਪਹਿਲਾ ਪ੍ਰਸ਼ਾਸਨ ਸੀਗਾ ਜੀ, ਪਹਿਲੀ ਸਰਕਾਰ ਸੀਗੀ ਬਹੁਤ ਵਧੀਆ। ਜਦੋਂ ਮੇਲਾ ਆਉਂਦਾ ਸੀਗਾ, ਮੇਲੇ ਦੇ ਪਹਿਲਾਂ ਤਿਆਰ ਹੋ ਜਾਂਦੀਆਂ ਸੀਗੀਆਂ ਜੀ ਫਤਿਹਗੜ੍ਹ ਸਾਹਿਬ ਨੂੰ ਆਉਣ ਵਾਲੀਆਂ ਸਾਰੀਆਂ ਸੜਕਾਂ। ਅੱਜ ਸਾਡਾ ਪਿੰਡ ਫਿਰੋਜ਼ਪੁਰ ਆ ਜੀ, ਆ ਫਿਰੋਜ਼ਪੁਰ ਤੋਂ ਤਲਾਣੀਆਂ ਨੂੰ ਆਉਂਦੇ ਹਾਂ, ਬਹੁਤ ਬੁਰਾ ਹਾਲ ਆ ਜੀ। ਬਾਕੀ ਅਦਰਵਾਈਜ਼ ਇੱਧਰ ਨੂੰ ਜਾਂਦੇ ਹਾਂ ਜੀ ਖਾਨਪੁਰ ਸਾਈਡ ਨੂੰ, ਇੱਧਰ ਵੀ ਬਹੁਤ ਬੁਰਾ ਹਾਲ ਆ। ਬਸੀ ਨੂੰ ਜਾਂਦੇ ਹਾਂ, ਬਸੀ ਵਾਲੇ ਰਾਸਤੇ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ।
ਡਿਵੈਲਪਮੈਂਟ ਲਈ ਜਿਹੜੇ ਪੈਸੇ ਵਾਸਤੇ ਪ੍ਰਸ਼ਾਸਨ ਚੈਲੰਜ ਕਰਦਾ ਨਜ਼ਰ ਆ ਰਿਹਾ ਸੀ, ਉਹ ਪੈਸਾ ਹਜੇ ਤੱਕ ਪਹੁੰਚਿਆ ਜਾਂ ਨਹੀਂ ਪਹੁੰਚਿਆ, ਇਸ ਉੱਤੇ ਆਰਟੀਆਈ ਦੇ ਵਿੱਚ ਵੀ ਜਵਾਬ ਨਹੀਂ ਦਿੱਤਾ ਗਿਆ। ਆਰਟੀਆਈ ਪਾਉਣ ਵਾਲੇ ਅਮਰਦੀਪ ਸਿੰਘ ਧਾਰਨੀ ਸਾਡੇ ਨਾਲ ਮੌਜੂਦ ਨਾਲ ਗੱਲਬਾਤ ਕਰ ਲੈਂਦੇ ਹਾਂ। ਧਾਰਨੀ ਸਾਹਿਬ, ਤੁਹਾਡੇ ਵੱਲੋਂ ਆਰਟੀਆਈ ਪਾਈ ਜਾਂਦੀ ਆ, ਕੀ ਖੁਲਾਸੇ ਹੁੰਦੇ ਨੇ, ਕੀ ਤਸਵੀਰ ਸਾਹਮਣੇ?
ਜਿਹੜੀ ਆਰਟੀਆਈ ਪਾਈ ਗਈ ਉਹਦਾ ਖੁਲਾਸਾ ਤਾਂ ਕੋਈ ਵੀ ਨਹੀਂ ਹੋਇਆ। ਮੈਂ ਉਹ ਇਸੇ ਕਰਕੇ ਆਰਟੀਆਈ ਹੈ ਜਿਹੜੀ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਔਰ ਐਕਸੀਅਨ PWD ਦੋਵਾਂ ਨੂੰ ਫਾਈਲ ਕੀਤੀ ਸੀ, ਔਰ ਜਿਹਦੇ ਵਿੱਚ ਡਿਪਟੀ ਕਮਿਸ਼ਨਰ ਵੱਲੋਂ ਤਾਂ ਇਹ ਜਵਾਬ ਆਇਆ ਕਿ ਜੀ ਅਸੀਂ ਜਿਹੜੇ ਸੰਬੰਧਿਤ ਵਿਭਾਗ ਆ ਉਹਨਾਂ ਨੂੰ ਭੇਜ ਦਿੱਤਾ ਗਿਆ, ਔਰ ਜਿਹੜੇ ਸੰਬੰਧਿਤ ਵਿਭਾਗ ਹੈਗੇ ਆ ਉਹਨਾਂ ਨੂੰ ਮੈਂ ਫੋਨ ਕਰ ਕਰਕੇ ਉਹਨਾਂ ਦੇ ਚਾਹੇ ਐਕਸੀਅਨ ਹੈਗੇ ਆ ਚਾਹੇ SDO ਹੈ, ਮੈਂ ਹੰਭ ਚੁੱਕੇ ਆ, ਮੈਨੂੰ ਕਿਸੇ ਨੇ ਕੋਈ ਜਵਾਬ ਨਹੀਂ ਦਿੱਤਾ, ਨਾ ਹੀ ਕੋਈ ਤਰੀਕਾ ਗੱਲ ਕੱਢਦੇ ਹੈਗੇ ਆ। ਇਹ ਗੱਲ ਸ਼ੁਰੂਆਤ ਇਸ ਤਰ੍ਹਾਂ ਹੋਈ ਕਿ ਪਿਛਲੇ ਦਿਨਾਂ ਦੇ ਵਿੱਚ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਔਰ ਹਲਕਾ ਵਿਧਾਇਕ ਵੱਲੋਂ ਇੱਕ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ ਔਰ ਅਖਬਾਰਾਂ ਦੇ ਵਿੱਚ ਸਾਰਿਆਂ ਦੇ ਵਿੱਚ ਲਾਇਆ ਗਿਆ ਕਿ ਫਤਿਹਗੜ੍ਹ ਸਾਹਿਬ ਨੂੰ ਜਿਹੜਾ ਹੈਗਾ ਜੋੜ ਮੇਲੇ ਵਾਸਤੇ ਇੰਨੇ ਕਰੋੜ ਰੁਪਈਆ ਜਿਹੜਾ ਹੈਗਾ ਭੇਜ ਦਿੱਤਾ ਗਿਆ, ਔਰ ਉਹਦੇ ਨਾਲ ਜਿੰਨੀਆਂ ਸੜਕਾਂ ਫਤਿਹਗੜ੍ਹ ਸਾਹਿਬ ਨੂੰ ਆਉਣ ਵਾਲੀਆਂ ਹੈਗੀਆਂ ਉਹਨਾਂ ਦੀ ਕਾਇਆ ਕਲਪ ਜਿਹੜੀ ਹੈਗੀ ਆ ਕਰ ਦਿੱਤੀ ਜਾਊਗੀ। ਮੈਂ ਕੁਛ ਦਿਨ ਦੇਖਦਾ ਰਿਹਾ ਔਰ ਦੇਖਦਾ ਰਿਹਾ ਕਿ ਉਰੇ ਤਾਂ ਕਾਇਆ ਕਲਪ ਤਾਂ ਬਾਅਦ ਦੇ ਵਿੱਚ ਹੋਊਗੀ, ਕਾਇਆ ਕਲਪ ਉਦੋਂ ਹੋਊਗੀ ਜਦੋਂ ਕੰਮ ਸ਼ੁਰੂ ਹੋਊਗਾ, ਪਰ ਕੰਮ ਜਿਹੜਾ ਸਿੰਘ ਸਭਾ ਦਾ ਜੋੜ ਮੇਲ ਹੈ, ਉਹ ਤਕਰੀਬਨ ਅੱਜ ਤੋਂ 10 ਦਿਨ ਪਹਿਲਾਂ ਸ਼ੁਰੂ ਹੋ ਗਿਆ ਸੀ ਔਰ ਇਹ ਇੰਨਾ ਰਸ਼ ਸ਼ੁਰੂ ਹੋ ਗਿਆ ਸੀ। ਔਰ ਹੁਣ ਇਹ ਮੈਂ ਤੁਹਾਨੂੰ ਇਹਨਾਂ ਦੀ ਗੱਲ ਦੱਸਦਾ ਕਿ ਮੈਂ ਤੁਹਾਨੂੰ ਆਪਣੇ ਜਿਹੜੇ ਆਪਣੇ ਪਰਸਨਲ ਰਿਸੋਰਸਸ ਹੈਗੇ ਆ, ਜਿਨ੍ਹਾਂ ਤੋਂ ਮੈਂ ਪਤਾ ਕੀਤਾ, ਉਸ ਤੋਂ ਇਹ ਹੈਗਾ ਕਿ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਇੱਕ ਵੀ ਪੈਸਾ ਨਹੀਂ ਆਇਆ। ਅੱਗੇ ਹਮੇਸ਼ਾ ਜਿਹੜਾ ਹੈਗਾ ਸ਼ਹੀਦੀ ਜੋੜ ਮੇਲੇ ਦੇ ਟਾਈਮ ਦੇ ਉੱਤੇ ਮੇਲਾ ਫੰਡ ਆਇਆ ਕਰਦਾ ਸੀ, ਜਿਹਦੇ ਨਾਲ ਇਹਨਾਂ ਦੀ ਇੱਥੇ ਰਿਪੇਅਰ ਵਗੈਰਾ ਕਰ ਦਿੱਤੀ ਜਾਂਦੀ ਸੀ। ਐਤਕੀ ਕੀ ਹੋਇਆ, ਇਹ ਪਿਛਲੇ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਜਦੋਂ ਇਹਨਾਂ ਦੀ ਸਰਕਾਰ ਬਣੀ ਨਾ aam aadmi party ਦੀ, ਤਾਂ ਇਹਨਾਂ ਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਜਦੋਂ ਨਤਮਸਤਕ ਹੋਣ ਆਏ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਮੈਨੇਜਰ ਸਾਹਿਬਾਨ ਔਰ ਜਿਹੜੇ ਬਾਕੀ ਦੇ ਨੁਮਾਇੰਦੇ ਹੈਗੇ ਆ, ਸਾਰੇ ਇੱਥੇ ਸੀ। ਉਹਨਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਫਤਿਹਗੜ੍ਹ ਸਾਹਿਬ ਨੂੰ ਆਉਂਦੀਆਂ 5 ਸੜਕਾਂ ਜਿਹੜੀਆਂ, ਉਹ ਮੈਂ ਜਿਹੜੀਆਂ ਹੈਗੀਆਂ ਖੁੱਲੀਆਂ ਵੀ ਕਰ ਦੂੰਗਾ ਔਰ ਨਵੀਆਂ ਰੀਕਾਰਪੇਟਿੰਗ ਕਰ ਦੂੰਗਾ। ਪਿਛਲੇ ਸਾਲ ਵੀ ਮੈਂ ਉਸ ਦੇ ਉੱਤੇ ਰੌਲਾ ਪਾਇਆ ਕਿ ਜਿਹੜੀ ਉਹ ਰੀਕਾਰਪੇਟਿੰਗ ਸੀ ਪਿਛਲੇ ਤੋਂ ਪਿਛਲੇ ਸਾਲ ਵੀ ਉਹ ਕਿੱਥੇ ਹੈਗੀ ਆ, ਉਹ ਕਿਤੇ ਨਹੀਂ ਦਿਖੀ। ਪਰ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਕਿ ਕੁਝ ਦੇਰ ਬਾਅਦ, ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜੀ ਸੰਗਤ ਆਉਂਦੀ ਹੈ, ਜਾਂ ਉਹ ਮੋਰਿੰਡਾ ਸਾਈਡ ਤੋਂ ਆਉਂਦੀ ਹੈ, ਜਾਂ ਉਹ ਸਰਹੰਦ ਸਾਈਡ ਤੋਂ ਆਉਂਦੀ ਹੈ, ਜਾਂ ਗੋਬਿੰਦਗੜ੍ਹ ਸਾਈਡ ਤੋਂ ਆਉਂਦੀ ਹੈ, ਜਾਂ ਚੰਡੀਗੜ੍ਹ ਸਾਈਡ ਤੋਂ ਆਉਂਦੀ ਹੈ। ਇਸ ਗੁਰਦੁਆਰਾ ਸਾਹਿਬ ਦੇ ਮੂਹਰੇ ਰਸ਼ ਨਾ ਹੋਵੇ, ਇਸ ਕਰਕੇ ਸੜਕਾਂ ਨੂੰ ਆਲੇ ਦੁਆਲੇ ਨੂੰ ਘੁਮਾਇਆ ਜਾਂਦਾ। ਉਹਨਾਂ ਦੀ ਹਾਲਤ ਇੰਨੀ ਬਦ ਤੋਂ ਬਦਤਰ ਹੈਗੀ ਹੈ, ਮੈਂ ਕਹਿਣਾ ਵੀ ਮੈਂ ਗਰੰਟੀ ਦੇ ਕੇ ਦੇ ਸਕਦਾ ਕਿ ਇੱਕ ਸੜਕ ਬਣਾਉਣ ਦੀ ਵੀ ਗੁੰਜਾਇਸ਼ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਹੈ ਉਹ ਨਹੀਂ ਹੈਗੀ। ਪਿਛਲੇ ਵਾਰ ਇਹਨਾਂ ਨੇ ਕੀ ਕਰਿਆ, ਇਹ ਜਿਹੜੀ ਫਤਿਹਗੜ੍ਹ ਸਾਹਿਬ ਤੋਂ ਮੋਰਿੰਡਾ ਸੜਕ ਆਉਂਦੀ ਹੈ, ਇਸ ਸੜਕ ਨੂੰ ਜਿਹੜਾ ਹੈਗਾ ਇਹਨਾਂ ਨੇ ਪਿਛਲੀ ਸਭਾ ਤੋਂ ਪਹਿਲਾਂ ਇਹਨਾਂ ਨੇ ਰੀਕਾਰਪੇਟਿੰਗ ਕਰਤੀ। ਉਹ ਕਰਨ ਤੋਂ ਬਾਅਦ ਮੇਰੀ ਹੈਰਾਨੀ ਦਾ ਮਤਲਬ ਇਹ ਹੋਇਆ ਕਿ ਉਹ ਮੇਰਾ ਖਿਆਲ ਆ ਮਹੀਨੇ ਜਾਂ 2 ਮਹੀਨੇ ਦੇ ਵਿੱਚ ਹੀ ਸੀਵਰੇਜ ਬੋਰਡ ਵਾਲਿਆਂ ਨੇ ਜਿਹੜੀ ਹੈਗੀ ਆ ਪੱਟਤੀ, ਅੱਧੀ ਅੱਧੀ ਸੜਕ ਪੂਰੀ ਪੱਟਤੀ। ਉਹ ਚਾਹੇ ਬਹਾਦਰਗੜ੍ਹ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਤੱਕ ਸੀ, ਉਸ ਤੋਂ ਅੱਗੇ ਜਿਹੜਾ ਹੈਗਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਤੋਂ ਲੈ ਕੇ ਜਿਹੜੀ ਹੈਗੀ ਆ ਮਾਧੋਪੁਰ ਵਾਲੀ ਰੋਡ ਤੇ ਸੀ, ਜਿਹਨੂੰ ਲਿੰਕਨ ਕਾਲਜ ਰੋਡ ਕਹਿੰਦੇ ਆ, ਉਸ ਦੇ ਉੱਤੇ ਅੱਧੀ ਅੱਧੀ ਸੜਕ ਇਹਨਾਂ ਨੇ ਖਤਮ ਕਰਤੀ। ਪਿਛਲੇ ਸਾਲ ਸਿੰਘ ਸਭਾ ਹੈ ਜਿਹੜੀ, ਉਸ ਵੇਲੇ ਇਹਨਾਂ ਨੇ ਉਹਦਾ ਕੁਝ ਨਹੀਂ ਕੀਤਾ ਹੈਗਾ, ਪੱਟੀਆਂ ਵੀ ਸੜਕਾਂ ਨੂੰ ਸਿਰਫ ਕਰਾਹ ਮਾਰ ਕੇ ਇਹਨਾਂ ਨੇ ਸੜਕਾਂ ਚੱਲਦੀਆਂ ਕਰਤੀਆਂ। ਔਰ ਪੂਰਾ ਸਾਲ ਜਿਹੜੇ ਹੈਗੇ ਲੋਕ ਇੱਥੇ ਉਹ ਕਰਦੇ ਰਹੇ, ਮਤਲਬ ਆਪਣੇ ਆਪਣੇ ਲੈਵਲ ਤੇ ਹਰ ਇੱਕ ਨੇ ਜਿਹੜੀ ਗੱਲ ਕੀਤੀ ਕਿ ਸੜਕਾਂ ਦਾ ਹਾਲ ਕੀ ਬਣੂਗਾ, ਪਰ ਇਹ ਕਹਿੰਦੇ ਰਹੇ ਕਿ ਜੀ ਇਹ ਸੜਕਾਂ ਬਣਾਵਾਂਗੇ ਜੀ, ਛੇਤੀ ਬਣਾਵਾਂਗੇ। ਹੁਣ ਜਦੋਂ ਮੈਂ ਇਹ ਰੀਕਾਰਪੇਟਿੰਗ ਵਾਲੀ ਗੱਲ ਕੀਤੀ, ਮੈਂ 2 ਸਵਾਲ ਉਹਦੇ ਵਿੱਚ ਪੁੱਛੇ। ਨੰਬਰ 1 ਨੰਬਰ 1 ਇਹ ਕਿ ਪੰਜਾਬ ਸਰਕਾਰ ਨੇ ਤੁਹਾਨੂੰ ਕਿੰਨਾ ਪੈਸਾ ਦਿੱਤਾ। ਨੰਬਰ 2 ਤੇ ਕਿ ਜਿਹੜਾ ਇਹ ਸੜਕਾਂ ਪੱਟੀਆਂ ਸੀ, ਦੇਖੋ ਜਦੋਂ ਕੋਈ ਵੀ ਹੋਰ PWD ਦੀ ਸੜਕ ਨੂੰ ਜਿਹੜਾ ਹੈਗਾ ਕਟਿੰਗ ਕਰਦਾ ਹੈਗਾ ਤਾਂ ਉਹਦੇ ਪਹਿਲਾਂ ਪੈਸੇ ਜਮ੍ਹਾਂ ਕਰਾਉਂਦਾ। ਉਹ ਪੈਸੇ ਜਿਹੜੇ ਹੈਗੇ ਸੀਵਰੇਜ ਬੋਰਡ ਜਿਹੜਾ ਹੈਗਾ ਸੈਂਟਰ ਦੇ ਮਹਿਕਮੇ ਵੱਲੋਂ ਜਿਹੜੇ ਹੈਗੇ ਉਹ ਕਰਾਏ ਗਏ ਸੀ ਔਰ ਉਹ 2 ਸਾਲ ਪਹਿਲਾਂ ਕਰਾਏ ਗਏ ਸੀ। 2 ਸਾਲ ਪਹਿਲਾਂ ਕਰਾਏ ਹੋਏ ਹੋਣ ਕਰਕੇ ਉਹ ਪੈਸੇ ਜਿਹੜੇ ਹੈਗੇ ਆ ਉਸ ਸਮੇਂ ਦੀ ਜਿਹੜੀ ਹੈਗੀ ਕੀਮਤ ਦੇ ਮੁਤਾਬਕ ਕਰਾਏ ਗਏ ਹੋਣਗੇ। ਹੁਣ ਜਿਹੜੇ ਹੈਗੇ ਉਹ ਕਿਹੜੇ ਖਾਤਿਆਂ ਦੇ ਵਿੱਚ ਇਹਨਾਂ ਨੇ ਖਰਚ ਲਏ, ਕਿੱਥੇ ਖੱਡਾਂ ਦੇ ਵਿੱਚ ਵਾੜਤੇ, ਗੋਡ ਨੋਜ਼, ਕਿਉਂਕਿ ਉਹ PWD ਨੂੰ ਪੈਸੇ ਜਮ੍ਹਾਂ ਕਰਾਏ ਜਾਂਦੇ ਆ। ਐਤਕੀ ਹੁਣ ਜਦੋਂ ਇਹਨਾਂ ਨੇ ਦੇਖਿਆ ਕਿ ਹਰ ਵਿਅਕਤੀ ਜਿਹੜਾ ਹੈਗਾ ਇਸ ਦੇ ਉੱਤੇ ਜਿਹੜਾ ਹੈਗਾ ਸਵਾਲ ਕਰ ਰਿਹਾ ਹੈਗਾ, ਤਾਂ ਇਹਨਾਂ ਨੇ ਉਸ ਦੇ ਬਾਅਦ ਇਹਨਾਂ ਨੇ ਫਿਰ ਉਹ ਜਿਹੜਾ ਹੈਗਾ ਜਿਹਨੂੰ ਕਹਿੰਦੇ ਹੁੰਦੇ ਆ ਨਾ, ਆਈ ਕੁੜੀ ਦੀ ਜੰਨ ਬਿਨੋ ਕੁੜੀ ਦੇ ਕੰਨ। ਹੈਰਾਨੀ ਦੀ ਗੱਲ ਇਹ ਹੈਗੀ ਆ ਕਿ ਇਹਨਾਂ ਨੇ ਜਿਹੜੀ ਬਸੀ ਤੋਂ ਜੀਟੀ ਰੋਡ ਆਪਣਾ ਫਾਟਕਾਂ ਤੋਂ ਲੈ ਕੇ ਤਲਾਣੀਆਂ ਤੱਕ ਸੜਕ ਸੀ, ਸਿਮਰਨਜੀਤ ਸਿੰਘ ਮਾਨ ਦੇ ਘਰ ਨੂੰ ਜਾਂਦੀ ਆ, ਉਸ ਦਾ ਏਰੀਆ ਜਿਹੜਾ ਹੈਗਾ ਇਹਨਾਂ ਨੇ ਉਹਨੂੰ ਪੱਟ ਕੇ ਉਹਦੇ ਵਿੱਚ ਰੇਤਾ, ਕਹਿੰਦੇ ਜੀ ਅਸੀਂ ਸੈਂਡ ਪਾਉਂਦੇ ਆ, ਸੈਂਡ ਪਾ ਕੇ ਉੱਪਰ ਮਿੱਟੀ ਪਾ ਕੇ ਉਹਦੇ ਉੱਪਰ ਇੰਨੀ ਇੰਨੀ ਲੇਅਰ ਹੈ ਜਿਹੜੀ ਉਹ ਮਤਲਬ ਜਿਹੜੀ ਹੈਗੀ ਆ ਲੁੱਕ ਦੀ ਪਾਤੀ। ਲੁੱਕ ਦੀ ਪਾ ਕੇ ਉਹ ਪੈਰਾਂ ਦੇ ਨਾਲ ਉੱਠਦੀ ਹੈ। ਖੁਦਾ ਨਾ ਖਾਸਤਾ ਜੇ ਹੁਣ ਮੀਂਹ ਇਹਨਾਂ ਦਿਨਾਂ ਦੇ ਵਿੱਚ ਆ ਜਾਂਦਾ ਤਾਂ ਮੇਰਾ ਖਿਆਲ ਨਹੀਂ ਵੀ ਸੜਕ ਕਿਤੇ ਦਿਖੂਗੀ, ਦਿਖ ਵੀ ਸਕਦੀ ਹੈਗੀ ਆ। ਬਾਕੀ ਜਿਹੜੀਆਂ ਸੜਕਾਂ ਹੈਗੀਆਂ ਉਹਨਾਂ ਦੀ ਇਹਨਾਂ ਨੇ ਪੈਚ ਵਰਕਿੰਗ ਵੀ ਨਹੀਂ ਕੀਤੀ ਹੈਗੀ। ਚਾਹੇ ਆ ਮਹਦੀਆਂ ਤੋਂ ਇਧਰਲੇ ਪਾਸੇ ਤੋਂ ਸੜਕ ਆਉਂਦੀ ਹੈਗੀ ਆ, ਚਾਹੇ ਆ ਜਿਹੜੀ ਹੈਗੀ ਆ ਪਿਛਲੇ ਪਾਸੇ ਡੇਰਾ ਮੀਰ ਮੀਰਾ ਤੋਂ ਗੋਬਿੰਦਗੜ੍ਹ ਤੋਂ ਸੜਕ ਆਉਂਦੀ ਆ, ਉਹਦੇ ਵਿੱਚ ਗਿੱਟੇ ਗਿੱਟੇ ਜਿਹੜੇ ਹੈਗੇ ਆ ਖੱਡੇ ਪਏ ਵੇ ਹੈਗੇ ਆ। ਕਈ ਥਾਵਾਂ ਦੇ ਉੱਤੇ ਸੜਕ ਹੈ ਹੀ ਨਹੀਂ। ਜਿਹੜੀ ਮਹਦੀਆਂ ਵਾਲੀ ਸੜਕ ਹੈ ਉਹ ਸੜਕ ਬਹਾਦਰਗੜ੍ਹ ਤੋਂ ਮਹਦੀਆਂ ਨੂੰ ਜਿਹੜੀ ਆਉਂਦੀ ਆ ਉਹ ਹੈ ਹੀ ਨਹੀਂ, ਉਹ ਖਤਮ ਹੋ ਚੁੱਕੀ ਆ। ਸੋ ਇਹਨਾਂ ਨੇ ਜਿਹੜਾ ਸੀਵਰੇਜ ਬੋਰਡ ਦਾ ਪੈਸਾ ਸੀ, ਜਿਹੜਾ ਮਿਊਨਿਸਪਲ ਕਮੇਟੀ ਇਹਦੇ ਕੋਲ PWD ਕੋਲ ਜਮ੍ਹਾਂ ਹੋਇਆ ਹੋਊਗਾ, ਉਹ ਇਹਨਾਂ ਨੇ ਪੈਸਾ ਵਰਤ ਕੇ ਆ ਜਿਹੜੀ ਹੈਗੀ ਆ ਝਾੜ ਪੂੰਝ ਕਰਤੀ ਹੈਗੀ ਆ। ਫਤਿਹਗੜ੍ਹ ਸਾਹਿਬ ਨੂੰ ਮੇਲਾ ਫੰਡ ਜਾਂ ਹੋਰ ਕੋਈ ਫੰਡ ਕੋਈ ਨਹੀਂ ਦਿੱਤਾ ਗਿਆ। ਇਸ ਦੇ ਉੱਤੇ ਜਿਹੜੀ ਹੈਗੀ ਆ ਪਿਛਲੇ ਦਿਨਾਂ ਦੇ ਵਿੱਚ ਚਾਹੇ ਐਡਮਿਨਿਸਟ੍ਰੇਸ਼ਨ ਵੱਲੋਂ, ਚਾਹੇ ਤੁਸੀਂ ਕਹਿ ਲਓ ਜਿਹੜਾ ਹੈਗਾ ਵਿਧਾਇਕਾਂ ਵੱਲੋਂ ਬਹੁਤ ਸਾਰੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ, ਜਿਹੜੇ ਹੈਗੇ ਪ੍ਰੈਸ ਨੋਟ ਵੀ ਜਾਰੀ ਕੀਤੇ ਗਏ। ਮੈਂ ਉਸ ਗੱਲ ਨੂੰ ਕਰਦੇ ਹੋਏ ਹੀ ਮੈਂ ਜਿਹੜਾ ਹੈਗਾ ਸ਼ੁਰੂਆਤ ਕੀਤੀ ਸੀ, ਬਲਕਿ ਮੈਨੂੰ ਉਸ ਗੱਲ ਦੇ ਵਿੱਚ ਬਹੁਤ ਸਾਰੀ ਜਿਹੜੀ ਹੈਗੀ ਆ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਔਰ ਤੁਸੀਂ ਅੱਜ ਜਿਹੜਾ ਹੈਗਾ ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਸਾਰੇ ਪਾਸੇ ਤੁਸੀਂ ਆਪਣਾ ਚੱਕਰ ਲਾਓ ਤੇ ਦੇਖੋ ਕਿ ਫਤਿਹਗੜ੍ਹ ਸਾਹਿਬ ਨੂੰ ਆਉਣ ਵਾਲੀਆਂ ਸੜਕਾਂ ਦੀ ਹਾਲਤ ਕੀ ਹੈਗੀ ਆ। ਔਰ ਪੰਜਾਬ ਸਰਕਾਰ ਦਾ ਪੱਠਾ ਇੰਨੇ ਬੁਰੇ ਤਰੀਕੇ ਦੇ ਨਾਲ ਬੈਠਿਆ ਹੋਇਆ ਹੈਗਾ। ਜੋ ਪੰਜਾਬ ਸਰਕਾਰ ਹੈਗੀ ਆ, ਅੱਜ ਪੰਜਾਬ ਸਰਕਾਰ ਮੈਂ ਕਹਿੰਦਾ ਵੀ ਜੇ ਮੋਰਿੰਡੇ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਦਾ ਕਦੀ ਉਹਨਾਂ ਸੜਕ ਬਣਾਉਣੀ ਪੈ ਜਾਵੇ, ਮੈਂ ਨਹੀਂ ਕਹਿੰਦਾ ਵੀ ਉਹਨਾਂ ਕੋਲ ਪੈਸੇ ਹੈਗੇ, ਮੈਂ ਗਰੰਟੀ ਦੇ ਨਾਲ ਇਹ ਗੱਲ ਕਹਿ ਸਕਦਾ। ਸੋ ਅੱਜ ਜਿਹੜੀ ਦੇਖੋ ਇਸ ਥਾਂ ਦੇ ਉੱਤੇ ਘੱਟੋ ਘੱਟ 50 ਲੱਖ ਬੰਦਾ ਨਤਮਸਤਕ ਹੋਣ ਆਉਂਦਾ। ਇਹ 15 ਜਨਵਰੀ ਤੱਕ ਜਿਹੜਾ ਹੈਗਾ ਕੰਟੀਨਿਊਸਲੀ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ।
ਜਿਹੜੀ ਮਹਾਦੀਆਂ ਤੋਂ ਸਿੱਧੀ ਹੁਣ ਜੀਟੀ ਰੋਡ ਤੋਂ ਸੜਕ ਆਉਂਦੀ ਹੈ, ਉਹ ਵੀ ਨਵੀਂ ਬਣੀ ਹੈ ਪਰ ਕੱਚੀ ਪੱਕੀ ਹੈ। ਹੁਣ ਇੱਥੇ ਵੀ ਬੜੇ ਖੱਡੇ ਹੈਗੇ ਆ ਅਤੇ ਜਿਵੇਂ ਧਾਰਨੀ ਸਾਹਿਬ ਨੇ ਤੁਹਾਨੂੰ ਦੱਸਿਆ ਹੈਗਾ ਕਿ ਇਹ ਜਿਹੜੀਆਂ ਫੰਡਸ ਹੈਗੀਆਂ ਇੱਕ ਮਹਿਕਮੇ ਦੀਆਂ ਦੂਜੇ ਮਹਿਕਮੇ 'ਚ ਲਾ ਕੇ ਖਾਨਾ ਪੂਰੀ ਕਰ ਦਿੱਤੀ ਹੈ, ਪਰ ਇਹ ਮੁਕੰਮਲ ਕੋਈ ਚੀਜ਼ ਇੱਥੇ ਹੋਈ ਨਹੀਂ ਹੈ ਸੜਕਾਂ ਦੇ ਬਾਰੇ। ਅਤੇ ਖਾਸ ਕਰਕੇ ਫਤਿਹਗੜ੍ਹ ਸਾਹਿਬ ਦੇ ਬਾਰੇ ਚੀਫ ਮਿਨਿਸਟਰ ਸਾਹਿਬ ਨੇ ਕਿਹਾ ਸੀਗਾ, ਜਿੰਨੀਆਂ ਵੀ ਇਹ ਗੁਰਦੁਆਰਾ ਸਾਹਿਬ ਨੂੰ ਸੜਕਾਂ ਜਾਂਦੀਆਂ ਉਹ ਮੈਂ ਬਿਲਕੁਲ ਟੋਪ ਦੀਆਂ ਬਣਵਾ ਦੂੰਗਾ, ਪਰ ਅਜੇ ਉਹਨਾਂ ਦਾ ਹੁਕਮ ਥੱਲੇ ਤੱਕ ਪਹੁੰਚਿਆ ਨਹੀਂ।
ਸ਼ਹੀਦੀ ਜੋੜ ਮੇਲ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਅੱਜ ਅਸੀਂ ਖਾਸ ਤੌਰ ਤੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਨੂੰ ਜਾਂਦੀਆਂ ਤਮਾਮ ਸੜਕਾਂ, ਚਾਹੇ ਉਹ ਕਿਹੜੀ ਵੀ ਦਿਸ਼ਾ ਤੋਂ ਆਉਂਦੀ ਹੋਵੇ, ਉਸ ਦਾ ਜਾਇਜ਼ਾ ਲਿੱਤਾ ਹੈ। ਕਈ ਸੜਕਾਂ ਤੇ ਟੋਏ ਪਏ ਪਏ ਸੀ ਤੇ ਕਈ ਸੜਕਾਂ ਉੱਤੇ ਮਿੱਟੀ ਪਾ ਕੇ ਪਿੰਡ ਵਾਸੀਆਂ ਵੱਲੋਂ ਸੜਕਾਂ ਨੂੰ ਕਵਰ ਕੀਤਾ ਗਿਆ ਸੀ। ਉੱਥੇ ਹੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਖਾਸ ਮੇਨ ਸੜਕਾਂ ਬਣਾਈਆਂ ਗਈਆਂ, ਉਹਨਾਂ ਤੇ ਪੈਚ ਵਰਕ ਕੀਤਾ ਗਿਆ, ਅਜਿਹਾ ਪੈਚ ਵਰਕ ਜਿਹੜਾ ਪੈਰ ਮਾਰ ਕੇ ਹੀ ਜਿਹੜੀ ਮਿੱਟੀ ਪੁੱਟਦੀ ਨਜ਼ਰ ਆਈ। ਸੋ ਕੇਵਲ ਪ੍ਰਸ਼ਾਸਨ ਆਪਣੀਆਂ ਕਮੀਆਂ ਨੂੰ ਲੁਕਾਉਂਦਾ ਨਜ਼ਰ ਆਇਆ। ਹਾਲਾਂਕਿ ਮੁੱਖ ਮੰਤਰੀ ਨੇ ਕਰੀਬਨ 3 ਸਾਲ ਪਹਿਲਾਂ ਇਸੇ ਧਰਤੀ ਤੇ ਖੜ੍ਹ ਕੇ ਇਹ ਦਾਅਵਾ ਕੀਤਾ ਸੀ ਕਿ ਅਸੀਂ ਗੁਰਦੁਆਰਾ ਸਾਹਿਬ ਨੂੰ ਆਉਂਦੀਆਂ ਸੜਕਾਂ ਨੂੰ ਡਬਲ ਕਰਾਂਗੇ ਤੇ ਇਹਨਾਂ ਨੂੰ ਪੱਕੀਆਂ ਕਰਾਂਗੇ। ਪੱਕੀਆਂ ਦਾ ਕੀ ਕਰਨੀਆਂ ਸੀ, ਜਿਹੜੀਆਂ ਸੜਕਾਂ ਕੁਝ ਬਚੀਆਂ ਵੀ ਨੇ ਉਹਨਾਂ ਦੇ ਵੀ ਬੁਰੇ ਹਾਲ ਨੇ। ਦਾਅਵਾ ਇੱਥੇ ਦੇ ਪ੍ਰਸ਼ਾਸਨ ਤੇ ਐਮਐਲਏ ਤੇ ਸਰਕਾਰ ਨੇ ਕੀਤਾ ਕਿ ਲੱਖਾਂ ਦਾ ਫੰਡ ਆਇਆ ਜਿਹੜਾ ਸੜਕਾਂ ਤੇ ਲੱਗ ਰਿਹਾ, ਪਰ ਜਿਹੜਾ ਫੰਡ ਲੱਗਿਆ ਵੀ ਹੈ ਤੁਹਾਡੇ ਸਾਹਮਣੇ ਹੀ ਸੀ ਕਿ ਕਿਸ ਤਰੀਕੇ ਦੀ ਉਹਨਾਂ ਸੜਕਾਂ ਦੀ ਸਥਿਤੀ ਸੀ। ਹੁਣ ਇਹੀ ਹੈ ਕਿ ਪ੍ਰਸ਼ਾਸਨ ਕਦ ਜਾਗੇਗਾ ਕਿ ਕਦ ਜਿਹੜੀ ਫਤਿਹਗੜ੍ਹ ਸਾਹਿਬ ਨੂੰ ਸੰਗਤ ਆ ਰਹੀ ਹੈ ਉਸ ਨੂੰ ਸੁੱਖ ਦਾ ਸਾਹ ਮਿਲੇਗਾ ਤੇ ਸੜਕਾਂ ਸਹੀ ਤੇ ਮਜ਼ਬੂਤ ਹੋਣਗੀਆਂ। ਕੈਮਰਾਮੈਨ ਅਜੇਪਾਲ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Fatehgarh Sahib.